ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਦੀਆਂ ਬਰਕਤਾਂ ਬਾਰੇ। ਅੰਮ੍ਰਿਤ ਵੇਲੇ ਦੀਆਂ ਬਰਕਤਾਂ ਨੂੰ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਆ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਜੇਕਰ ਕੋਈ ਮਨੁੱਖ ਸਿਰਫ ਆ ਇੱਕ ਪੰਗਤੀ ਹੀ ਬੋਲਣੀ ਸ਼ੁਰੂ ਕਰ ਦਵੇ ਨਾ, ਉਹਦੇ ਉੱਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਆ ਕਿ ਜੋ ਆਪਾਂ ਸੋਚ ਵੀ ਨਹੀਂ ਸਕਦੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਕੀ ਕਿਰਪਾ ਕਰਦੇ ਆ, ਕਿਵੇਂ ਕਿਰਪਾ ਕਰਦੇ ਆ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਮਹਾਂਪੁਰਖ ਜੀ ਹਮੇਸ਼ਾ ਆਪਾਂ ਨੂੰ ਇੱਕ ਗੱਲ ਸਮਝਾਉਂਦੇ ਆ ਨਾ ਕਿ ਅੰਮ੍ਰਿਤ ਵੇਲੇ ਆਪ ਉੱਠਣਾ, ਨਾਮ ਜਪਣਾ ਪੁੰਨ ਦਾ ਕੰਮ ਆ, ਸਾਡੇ ਚੰਗੇ ਕਰਮ ਬਣਦੇ ਆ। ਪਰ ਜੇ ਕਿਤੇ ਸਾਡੇ ਕਰਕੇ ਕੋਈ ਇੱਕ ਜੀ ਹੀ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਨਾਮ ਦੇ ਨਾਲ ਜੁੜ ਜਾਵੇ, ਤਾਂ ਸਾਡਾ ਬਹੁਤ ਵੱਡਾ ਪੁੰਨ ਬਣਦਾ ਹੈ, ਸਾਡਾ ਕਿੰਨਾ ਵੱਡਾ ਚੰਗਾ ਕਰਮ ਬਣ ਜਾਂਦਾ ਹੈ। ਜੋੜਨਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਆ, ਕਿਰਪਾ ਉਸ ਮਾਲਕ ਦੀ ਆ। ਪਰ ਜੇਕਰ ਵਜ੍ਹਾ ਅਸੀਂ ਬਣ ਗਏ, ਸਾਡੇ ਮੂੰਹੋਂ ਨਿਕਲੀ ਹੋਈ ਗੱਲ ਕਿਸੇ ਤੱਕ ਪਹੁੰਚ ਗਈ, ਕਿਸੇ ਦੇ ਹਿਰਦੇ ਨੂੰ ਲੱਗ ਗਈ, ਤਾਂ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਮਹਾਂਪੁਰਖ ਜੀ ਹਮੇਸ਼ਾ ਇੱਦਾਂ ਦੀਆਂ ਗੱਲਾਂ ਸਮਝਾਉਂਦੇ ਨੇ। ਇਸ ਕਰਕੇ ਜਦੋਂ ਵੀ ਗੱਲ ਨਾਮ ਦੀ ਹੋਵੇ, ਬਾਣੀ ਦੀ ਹੋਵੇ, ਅੰਮ੍ਰਿਤ ਵੇਲੇ ਦੀ ਹੋਵੇ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਡੇ ਨਾਲ ਨਾਲ ਸਾਡੇ ਹੋਰ ਵੀ ਭੈਣ ਭਰਾਵਾਂ ਦਾ ਭਲਾ ਹੋ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਗੁਰਮੁਖ ਪਿਆਰੇ ਨੇ ਬੜੀ ਹੀ ਸੋਹਣੀ ਗੱਲ ਦੱਸੀ। ਕਹਿੰਦੇ ਜਦੋਂ ਮੈਂ ਪਹਿਲਾਂ ਪਹਿਲ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ ਤਾਂ ਮੈਨੂੰ ਅੰਮ੍ਰਿਤ ਵੇਲੇ ਦੀ ਇੰਨੀ ਮਹੱਤਤਾ, ਮਹਾਨਤਾ ਦਾ ਨਹੀਂ ਸੀ ਪਤਾ। ਅੰਮ੍ਰਿਤ ਵੇਲੇ ਉੱਠਣਾ ਸਿਰਫ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਲਈ। ਪਰ ਕਹਿੰਦੇ ਜਦੋਂ ਪਤਾ ਲੱਗਿਆ ਕਿ ਅੰਮ੍ਰਿਤ ਵੇਲੇ ਦੀ ਕੀ ਮਹੱਤਤਾ ਏ, ਕੀ ਮਹਾਨਤਾ ਏ, ਫਿਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਸ਼ੁਰੂ ਕੀਤਾ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ। ਕਹਿੰਦੇ ਫਿਰ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਅੰਮ੍ਰਿਤ ਵੇਲਾ ਪੱਕਾ ਹੋ ਗਿਆ, ਅੰਮ੍ਰਿਤ ਵੇਲੇ ਦਾ ਨਾਮ ਪੱਕਾ ਹੋ ਗਿਆ, ਤੇ ਕਹਿੰਦੇ ਮੇਰੇ ਘਰ ਦੇ ਬਾਕੀ ਜੀ ਜੋ ਕਿ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਦੇ ਸਨ, ਸਿਰਫ ਘਰ ਦਾ ਉਹ ਇੱਕ ਜੀ ਹੀ ਅੰਮ੍ਰਿਤ ਵੇਲੇ ਉੱਠਦਾ ਸੀ। ਤੇ ਕਹਿੰਦੇ ਮੈਨੂੰ ਨਾ ਲੇਟ ਉੱਠਣ ਵਾਲਿਆਂ ਦੇ ਉੱਤੇ ਬਹੁਤ ਜ਼ਿਆਦਾ ਗੁੱਸਾ ਆਉਣਾ ਕਿ ਇਹ ਅੰਮ੍ਰਿਤ ਵੇਲੇ ਕਿਉਂ ਨਹੀਂ ਉੱਠਦੇ, ਅੰਮ੍ਰਿਤ ਵੇਲੇ ਉੱਠਣ ਤਾਂ ਇਹਨਾਂ ਦਾ ਕਿੰਨਾ ਫਾਇਦਾ ਹੋਵੇਗਾ, ਇਹ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਆ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਕਹਿੰਦੇ ਇੱਦਾਂ ਨਾ ਮੈਂ ਆਪ ਖੁਦ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ ਪਰ ਸਾਡੇ ਘਰ ਦੇ ਜੀ ਜੋ ਲੇਟ ਉੱਠਦੇ ਸੀ, ਉਹਨਾਂ ਦੇ ਉੱਤੇ ਮਨ ਹੀ ਮਨ ਦੇ ਵਿੱਚ ਗੁੱਸਾ ਆਉਣਾ, ਕਈ ਵਾਰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰਨੀ, ਉਠਾਉਣਾ ਵੀ। ਪਰ ਹੁਣ ਸਮਾਂ ਇਹੋ ਜਿਹਾ ਏ ਵੀ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਨਾਮ ਜਪਦਾ ਹਾਂ, ਪਰ ਜਦੋਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਪਏ ਲੋਕਾਂ ਨੂੰ ਦੇਖਦਾ ਹਾਂ ਜਾਂ ਫਿਰ ਲੇਟ ਉੱਠਣ ਵਾਲੇ ਉਹ ਲੋਕਾਂ ਨੂੰ ਦੇਖਦਾ ਹਾਂ ਜਾਂ ਮਿਲਦਾ ਹਾਂ ਨਾ, ਤਾਂ ਮੈਨੂੰ ਉਹਨਾਂ ਦੇ ਉੱਤੇ ਤਰਸ ਆਉਂਦਾ ਏ ਕਿ ਇਹ ਕਿੰਨੀ ਵੱਡੀ ਕਿਰਪਾ ਤੋਂ ਅਣਜਾਣ ਨੇ। ਇਹ ਅਣਭੋਲੇ ਜਾਣਦੇ ਹੀ ਨਹੀਂ ਕਿ ਅੰਮ੍ਰਿਤ ਵੇਲੇ ਦੇ ਵਿੱਚ ਕਿੰਨੀ ਤਾਕਤ ਆ, ਕਿੰਨੀ ਪਾਵਰ ਆ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਸਮਝੋ ਗੁਰੂ ਨਾਨਕ ਪਾਤਸ਼ਾਹ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣ ਲਿਆ, ਤੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਮਿੱਠੀ ਨਿੱਘੀ ਗੋਦ ਤੋਂ ਵਾਂਝੇ ਹੀ ਰਹਿ ਜਾਂਦੇ ਨੇ। ਇਹਨਾਂ ਦੇ ਉੱਤੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਇਹ ਸੁੱਤਿਆਂ ਸੁੱਤਿਆਂ ਕੀ ਗਵਾ ਰਹੇ ਨੇ। ਕਹਿੰਦੇ ਹੁਣ ਇੰਨਾ ਫਰਕ ਪੈ ਗਿਆ ਕਿ ਪਹਿਲਾਂ ਗੁੱਸਾ ਆਉਂਦਾ ਸੀ, ਹੁਣ ਤਰਸ ਆਉਂਦਾ ਏ। ਤੇ ਇਹੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਵਡਿਆਈ ਆ। ਜਦੋਂ ਹੀ ਅਸੀਂ guru ਦੇ ਨਾਮ ਦੇ ਨਾਲ ਜੁੜਦੇ ਆ ਨਾ, ਸਾਡੇ ਮਨ ਦਾ ਗੁੱਸਾ, ਕ੍ਰੋਧ, ਈਰਖਾ ਬਿਲਕੁਲ ਸ਼ਾਂਤ ਹੋ ਜਾਂਦੇ ਨੇ। ਇਹ ਵਿਸ਼ੇ ਵਿਕਾਰਾਂ ਤੋਂ ਮਨ ਰਹਿਤ ਹੋ ਜਾਂਦਾ ਏ। ਫਿਰ ਮਾੜਾ ਬੰਦਾ ਵੀ ਮਾੜਾ ਨਹੀਂ ਲੱਗਦਾ, ਉਹਦੇ ਉੱਤੇ ਤਰਸ ਆਉਂਦਾ ਏ, ਉਹਦਾ ਵੀ ਭਲਾ ਕਰਨ ਨੂੰ ਦਿਲ ਕਰਦਾ ਏ, ਦਿਲ ਕਰਦਾ ਵੀ ਇਹਨੂੰ ਵੀ ਚੰਗੇ ਪਾਸੇ ਲਾਇਆ ਜਾਵੇ। ਸਭ ਤੋਂ ਵੱਡੀ ਅੰਮ੍ਰਿਤ ਵੇਲੇ ਦੀ ਕਮਾਈ ਇਹ ਆ ਕਿ ਸਾਡਾ ਮਨ ਸਾਫ਼ ਹੁੰਦਾ ਏ, ਸਾਡਾ ਮਨ ਪਵਿੱਤਰ ਹੋ ਜਾਂਦਾ ਹੈ ਅਤੇ ਸਾਫ਼ ਸੁਥਰਾ ਮਨ guru ਨੂੰ ਬੜਾ ਭਾਉਂਦਾ ਏ। guru ਸਾਹਿਬ ਜੀ ਦੀ ਉਹਦੇ ਉੱਤੇ ਹਮੇਸ਼ਾ ਹੀ ਕਿਰਪਾ ਰਹਿੰਦੀ ਆ, ਜੋ ਦੂਜਿਆਂ ਦੇ ਭਲੇ ਬਾਰੇ ਸੋਚਦਾ ਏ, ਜੋ ਦੂਜਿਆਂ ਦੇ ਉੱਤੇ ਤਰਸ ਕਰਦਾ ਏ। ਤਾਂ ਨਾਮ ਦੀ, ਅੰਮ੍ਰਿਤ ਵੇਲੇ ਦੀ ਸਭ ਤੋਂ ਵੱਡੀ ਬਰਕਤ, ਸਭ ਤੋਂ ਵੱਡੀ ਕਮਾਈ ਤਾਂ ਇਹ ਆ। ਬਾਕੀ ਜੇ ਆਪਾਂ ਦੁਨਿਆਵੀ ਕਮਾਈ ਦੀ ਗੱਲ ਕਰੀਏ ਨਾ, ਘਾਟ ਕਿਸੇ ਵੀ ਚੀਜ਼ ਦੀ ਨਹੀਂ ਰਹਿੰਦੀ। ਜੋ ਲੋਕ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਸੱਚੇ ਮਨੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਨੇ, ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕੁ ਕਿਰਪਾ ਹੁੰਦੀ ਆ ਕਿ ਇਹ ਦੁਨਿਆਵੀ ਸੁੱਖ ਸਹੂਲਤਾਂ, ਧਨ ਦੌਲਤ, ਸ਼ੋਹਰਤ, ਜਿਨ੍ਹਾਂ ਚੀਜ਼ਾਂ ਨੂੰ ਪਾਉਣ ਦੇ ਲਈ ਕਈ ਲੋਕ ਦਿਨ ਰਾਤ ਇੱਕ ਕਰ ਦਿੰਦੇ ਆ, ਇਹਨਾਂ ਚੀਜ਼ਾਂ ਦੇ ਮਗਰ ਮਗਰ ਭੱਜੇ ਫਿਰਦੇ ਆ, ਨਾਮ ਜਪਣ ਵਾਲਿਆਂ ਦੇ ਪਿੱਛੇ ਇਹ ਚੀਜ਼ਾਂ ਖੁਦ ਫਿਰਦੀਆਂ ਨੇ ਕਿ ਸਾਨੂੰ ਆਪਣੇ ਘਰ ਵਿੱਚ ਥਾਂ ਦਿਓ, ਅਸੀਂ ਤੁਹਾਡੇ ਘਰ ਵਿੱਚ ਆਉਣਾ ਚਾਹੁੰਦੇ ਹਾਂ। ਕਹਿੰਦੇ ਇੰਨੀ ਕਿਰਪਾ ਏ, ਕਿਉਂਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਆ ਨਾ, ਉੱਥੇ ਸਭ ਸੁੱਖ ਨੇ। ਬੰਦਾ ਅਸਲ ਸੁਖੀ ਹੀ ਉਦੋਂ ਹੁੰਦਾ ਏ ਜਦੋਂ ਉਹ ਨਾਮ ਦੀ ਕਮਾਈ ਕਰਦਾ ਏ। ਪਰ ਅਸੀਂ ਅਣਭੋਲ ਆ, ਅਣਜਾਣੇ ਆ, ਬੇਸਮਝ ਆ, ਸਾਨੂੰ ਲੱਗਦਾ ਵੀ ਸ਼ਾਇਦ ਆਪਾਂ ਦੁਨਿਆਵੀ ਸੁੱਖ ਸਹੂਲਤਾਂ ਪ੍ਰਾਪਤ ਕਰਕੇ ਸੁਖੀ ਹੋ ਜਾਵਾਂਗੇ, ਪਰ ਇਹ ਸਾਡੀ ਵੱਡੀ ਭੁੱਲ ਆ। ਮਹਾਂਪੁਰਖ ਜੀ ਕਹਿੰਦੇ ਵੀ ਇਹ ਜਿਹੜਾ ਮਨੁੱਖੀ ਜਾਮਾ ਹੈ ਨਾ, ਇਹ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਕਰਕੇ ਸਾਨੂੰ ਮਿਲ ਗਿਆ। ਜੇ ਹੁਣ ਮਿਲਿਆ ਏ ਤਾਂ ਇਹਦੇ ਤੋਂ ਆਪਾਂ ਕੁਝ ਹਾਸਲ ਕਰੀਏ, ਕੁਝ ਪ੍ਰਾਪਤ ਕਰੀਏ, ਕਿਉਂਕਿ ਇਹ 84 ਲੱਖ ਜੂਨਾਂ ਭੋਗਣ ਤੋਂ ਬਾਅਦ ਮਿਲਦਾ ਏ। ਇੱਥੇ ਨਾ ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਵੀ 84 ਲੱਖ ਗਿਣਨਾ ਹੀ ਬੜਾ ਔਖਾ ਏ। ਜੇ 84 ਲੱਖ ਦੀ ਇੱਕ ਇੱਕ ਕਰਕੇ ਗਿਣਤੀ ਕਰਨੀ ਹੋਵੇ ਨਾ, ਤਾਂ ਸਾਨੂੰ ਕਿੰਨਾ ਸਮਾਂ ਲੱਗ ਜਾਵੇਗਾ। ਫਿਰ ਆਪ ਸੋਚੋ ਕਿ ਜੇਕਰ ਇਹ 84 ਲੱਖ ਜੂਨਾਂ ਸਾਨੂੰ ਭੁਗਤਣੀਆਂ ਪਈਆਂ ਤਾਂ ਫਿਰ ਸਾਡਾ ਕੀ ਬਣੇਗਾ। ਤਾਂ ਇਸ ਕਰਕੇ ਸਮਾਂ ਰਹਿੰਦਿਆਂ ਸੰਭਲ ਜਾਈਏ, ਉਸ ਸਤਿਗੁਰ ਸੱਚੇ ਪਾਤਸ਼ਾਹ ਦੇ ਸੱਚੇ ਨਾਮ ਦੇ ਨਾਲ ਜੁੜੀਏ ਤਾਂ ਜੋ ਸਾਡਾ ਭਲਾ ਹੋਵੇ, ਸਾਡਾ ਆਉਣਾ ਸਫਲ ਹੋ ਜਾਵੇ, ਸਾਡਾ ਜੰਮਣਾ ਮਰਨਾ ਕੱਟਿਆ ਜਾਵੇ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਵੀ ਸਤਿਗੁਰ ਸੱਚੇ ਪਾਤਸ਼ਾਹ ਅਸੀਂ ਕਰਮਾਂ ਦੇ ਮਾਰੇ ਆ, ਸਾਡੇ ਉੱਤੇ ਤਰਸ ਕਰੋ, ਸਾਨੂੰ ਬਖਸ਼ ਲਓ, ਸਾਡੀਆਂ ਭੁੱਲਾਂ, ਸਾਡੇ ਪਾਪ, ਸਾਡੀਆਂ ਗਲਤੀਆਂ ਨੂੰ ਮਾਫ ਕਰ ਦਿਓ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਰੋਜ਼-ਰੋਜ਼ ਇੰਜ ਅਰਦਾਸਾਂ ਬੇਨਤੀਆਂ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰ ਲੈਣਗੇ। ਪਰ ਜੇਕਰ ਇਹਨਾਂ ਗੱਲਾਂ ਤੋਂ ਅਣਭੋਲ ਅਣਜਾਣੇ ਇਹ ਦੁਨੀਆ ਦੇ ਰੰਗ ਤਮਾਸ਼ੇ ਮਾਣਦੇ ਰਹੇ, ਆਪਣੇ ਇਸ ਮਨੁੱਖੀ ਜਾਮੇ ਦਾ ਕੋਈ ਫਾਇਦਾ ਹੀ ਨਾ ਚੁੱਕਿਆ, ਸਿਰਫ ਰੰਗ ਤਮਾਸ਼ਿਆਂ ਦੇ ਵਿੱਚ ਲੱਗੇ ਰਹੇ, ਨਾਮ ਦੀ ਕਮਾਈ ਕੀਤੀ ਨਾ, ਦੁਨਿਆਵੀ ਕਮਾਈ ਇਕੱਠੀ ਕਰਕੇ ਬਹਿ ਗਏ, ਤਾਂ ਫਿਰ ਉਹ ਦੁਨਿਆਵੀ ਕਮਾਈ ਜੋ ਵੀ ਧਨ ਦੌਲਤ ਆਪਾਂ ਜਮ੍ਹਾਂ ਕੀਤਾ ਹੈ ਨਾ, ਉਹ ਤਾਂ ਆਪਣੇ ਕੰਮ ਨਹੀਂ ਆਉਣਾ, ਉਹਦੇ ਵਿੱਚੋਂ ਤਾਂ ਤਿਨਕਾ ਭਰ ਵੀ ਸਾਡੇ ਨਾਲ ਨਹੀਂ ਜਾਣਾ। ਪਰ ਨਾਮ ਦੀ ਕਮਾਈ, ਸਾਡੇ ਕਮਾਏ ਹੋਏ ਚੰਗੇ ਕਰਮ ਸਾਡੇ ਨਾਲ ਜਾਣੇ ਆ। ਤੇ ਫਿਰ ਸਮਾਂ ਰਹਿੰਦਿਆਂ ਸੰਭਲੀਏ, ਚੰਗੇ ਕਰਮ ਕਮਾਈਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਭਲਾ ਕਰਨ ਦੀ ਕੋਸ਼ਿਸ਼ ਕਰੀਏ। ਜਿਸ ਦਿਨ ਮਨ ਦੇ ਵਿੱਚ ਤਰਸ ਦੀ ਭਾਵਨਾ ਆਉਣੀ ਸ਼ੁਰੂ ਹੋ ਗਈ ਨਾ, ਸਮਝੋ ਵੀ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਦੇ ਵਿੱਚ ਆ ਗਏ ਆ, ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਤਰਸ ਦੀ ਪਹਿਲੀ ਨਿਸ਼ਾਨੀ ਇਹ ਆ, ਜਦੋਂ ਸਾਨੂੰ ਕਿਸੇ ਦੇ ਉੱਤੇ ਤਰਸ ਆਉਂਦਾ ਹੈ। ਤਾਂ ਜੇਕਰ ਸਾਨੂੰ ਕਿਸੇ ਦਾ ਦੁੱਖ ਦੇਖ ਕੇ ਸਾਡਾ ਮਨ ਦੁਖੀ ਨਹੀਂ ਹੋਇਆ, ਕਿਸੇ ਦਾ ਦੁੱਖ ਵੇਖ ਕੇ ਅਸੀਂ ਖੁਸ਼ ਹੁੰਦੇ ਆ, ਤਾਂ ਫਿਰ ਸਮਝੋ ਵੀ ਪਾਠ ਭਾਵੇਂ ਜਿੰਨਾ ਮਰਜ਼ੀ ਕਰ ਰਹੇ ਆ, ਪਰ ਸਾਡੇ ਉੱਤੇ ਅਸਰ ਨਹੀਂ ਹੋ ਰਿਹਾ। ਤਾਂ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਵੀ ਮੰਗਣਾ ਹੈ ਅਤੇ ਇਹ ਵੀ ਮੰਗਣਾ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰਕੇ ਆਪ ਜੀ ਦੇ ਦੱਸੇ ਹੋਏ ਰਸਤੇ ਦੇ ਅਨੁਸਾਰ ਚੱਲਣ ਦੀ ਮੱਤ ਵੀ ਬਖਸ਼ੋ, ਇਹ ਅਕਲ ਵੀ ਦਿਓ ਕਿ ਆਪ ਜੀ ਦੀਆਂ ਸਿੱਖਿਆਵਾਂ, ਆਪ ਜੀ ਦੇ ਉਪਦੇਸ਼ ਦੇ ਅਨੁਸਾਰ ਚੱਲ ਸਕਾਂ। ਜ਼ਿੰਦਗੀ ਦੇ ਵਿੱਚੋਂ ਈਰਖਾ, ਵੈਰ, ਵਿਰੋਧ, ਗੁੱਸਾ ਇਹ ਖਤਮ ਹੋਵੇ, ਮਨ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ, ਤਰਸ ਦੀ ਭਾਵਨਾ ਆਵੇ, ਸਰਬੱਤ ਦੇ ਭਲੇ ਦੀ ਭਾਵਨਾ ਆਵੇ। ਰੋਜ਼ ਸਵੇਰੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ। ਅੰਮ੍ਰਿਤ ਵੇਲਾ ਪੱਕਾ ਕਰਨਾ ਹੈ, ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਜੇਕਰ ਗੁਰਬਾਣੀ ਦਾ ਪਾਠ ਕਰ ਸਕਦੇ ਆ ਤਾਂ ਗੁਰਬਾਣੀ ਦਾ ਪਾਠ ਕਰੋ। ਜੇਕਰ ਕੋਈ ਘੱਟ ਪੜ੍ਹਿਆ ਲਿਖਿਆ ਹੈ ਜਾਂ ਅਜੇ ਤੱਕ ਗੁਰਬਾਣੀ ਦਾ ਪਾਠ ਕਰਨਾ ਸਿੱਖਿਆ ਨਹੀਂ, ਵੀ ਸਾਡੇ ਤੋਂ ਗਲਤੀਆਂ ਹੋ ਰਹੀਆਂ ਨੇ, ਤਾਂ ਉਹਨਾਂ ਦੇ ਅੱਗੇ ਵੀ ਬੇਨਤੀ ਵੀ ਜੇ ਸਿੱਖਣਾ ਸ਼ੁਰੂ ਕਰਾਂਗੇ ਤਾਂ ਹੀ ਸਿੱਖਾਂਗੇ, ਤਾਂ ਸ਼ੁਰੂਆਤ ਕਰੀਏ, ਭਾਵੇਂ ਇੱਕ ਪੰਕਤੀ ਤੋਂ ਕਰੀਏ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ, ਤਾਂ 1430 ਅੰਗਾਂ ਦੇ ਵਿੱਚੋਂ ਜੇਕਰ ਆਪਾਂ ਨੇਮ ਦੇ ਨਾਲ ਇੱਕ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਨਾ, ਤਾਂ ਵੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਹੋਣੀ ਸ਼ੁਰੂ ਹੋ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰ ਲੈਣਗੇ। ਤਾਂ ਭਾਵੇਂ ਇੱਕ ਪੰਕਤੀ ਦਾ ਹੀ ਜਾਪ ਕਰੋ, ਭਾਵੇਂ ਵਾਹਿਗੁਰੂ ਵਾਹਿਗੁਰੂ ਬੋਲੋ, ਮੂਲ ਮੰਤਰ ਜੀ ਦਾ ਜਾਪ ਕਰੋ। ਜੇ ਕੁਝ ਵੀ ਨਹੀਂ ਨਾ ਆਉਂਦਾ, ਇੰਨਾ ਹੀ ਉੱਠ ਕੇ ਕਹਿ ਦੇਣਾ ਕਿ ਗੁਰੂ ਨਾਨਕ ਪਾਤਸ਼ਾਹ ਮੇਰੇ ਤੇ ਤਰਸ ਕਰੋ, ਗੁਰੂ ਨਾਨਕ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਗੁਰੂ ਨਾਨਕ ਪਾਤਸ਼ਾਹ ਅਸੀਂ ਕਰਮਾਂ ਦੇ ਮਾਰੇ ਹਾਂ, ਸਾਡੇ ਉੱਤੇ ਤਰਸ ਕਰੋ, ਦਇਆ ਕਰੋ। ਗੁਰੂ ਨਾਨਕ ਪਾਤਸ਼ਾਹ ਨੂੰ ਹੀ ਯਾਦ ਕਰਦੇ ਰਹਿਣਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸਾਡੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਕੱਟ ਦਿੰਦੇ ਨੇ, ਜਨਮਾਂ ਜਨਮਾਂ ਦੀ ਗਰੀਬੀ ਮੁਹਤਾਜੀ ਕੱਟ ਦਿੰਦੇ ਨੇ। ਤੇ ਫਿਰ ਆਓ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੀਏ, ਉੱਠ ਕੇ ਨਾਮ ਜਪਣਾ ਸ਼ੁਰੂ ਕਰੀਏ, ਆਪਣੇ guru ਅੱਗੇ ਮਿੰਨਤਾਂ ਤਰਲੇ ਕਰੀਏ। ਤੇ ਅੰਮ੍ਰਿਤ ਵੇਲੇ ਅਸੀਂ ਤਾਂ ਉੱਠ ਪਾਵਾਂਗੇ ਜੇ ਰਾਤ ਨੂੰ ਸਹੀ ਸਮੇਂ ਦੇ ਉੱਤੇ ਸੌਂ ਜਾਵਾਂਗੇ। ਇਹ ਨਹੀਂ ਵੀ ਰਾਤ ਨੂੰ ਦੇਰ ਤੱਕ ਅਸੀਂ ਟੀਵੀ ਵੇਖ ਰਹੇ ਹਾਂ, ਫਿਲਮਾਂ ਨਾਟਕ ਵੇਖ ਰਹੇ ਹਾਂ ਤਾਂ ਫਿਰ ਸਵੇਰੇ ਉੱਠਾਂਗੇ ਨਾ। ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ ਅੱਧਾ ਘੰਟਾ 1 ਘੰਟਾ ਆਪਣਾ ਟੀਵੀ ਮੋਬਾਈਲ ਬੰਦ ਕਰ ਦੇਣਾ ਹੈ, ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ, guru ਅੱਗੇ ਅਰਦਾਸ ਬੇਨਤੀ ਕਰਨੀ ਆ ਵੀ ਪਾਤਸ਼ਾਹ ਮੈਂ ਔਗਣਾਂ ਦਾ ਭਰਿਆ ਏ, ਮੈਨੂੰ ਪਤਾ ਏ ਕਿ ਮੈਂ ਬਹੁਤ ਗਲਤੀਆਂ ਕੀਤੀਆਂ ਨੇ, ਪਰ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਤਰਸ ਕਰੋ, ਮੈਨੂੰ ਔਗਣਾਂ ਦੇ ਭਰੇ ਨੂੰ, ਮੈਨੂੰ ਆਲਸੀ ਨੂੰ ਉੱਦਮ ਦਿਓ, ਤਾਕਤ ਦਿਓ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਆਪਣੇ ਮਾੜੇ ਕਰਮ ਮਾਂਜ ਸਕਾਂ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਵੇਲੇ ਉਠਾ ਲਿਓ ਜੇ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੋਂ ਨਾਮ ਜਪਾ ਲਿਓ ਜੇ, ਕਿਉਂਕਿ ਤੁਹਾਡੀ ਕਿਰਪਾ, ਤੁਹਾਡੇ ਤਰਸ ਤੋਂ ਬਿਨਾਂ ਮੈਂ ਨਾ ਤਾਂ ਉੱਠ ਸਕਦਾ ਹਾਂ, ਨਾ ਨਾਮ ਜਪ ਸਕਦਾ ਹਾਂ। ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਤਰਸ ਕਰੋ। ਇਵੇਂ ਅਰਦਾਸਾਂ ਬੇਨਤੀਆਂ ਤਰਲੇ ਕਰ ਕਰਕੇ ਸੌਣਾ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਤਰਸ ਦੇ ਘਰ ਦੇ ਵਿੱਚ ਆ ਜਾਣ ਤਾਂ ਬਖਸ਼ਿਸ਼ ਦੇ ਖਾਤੇ ਖੋਲ ਦਿੰਦੇ ਨੇ। ਆਓ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ guru ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਸਮੇਂ ਸਿਰ ਸੌਈਏ, ਟੀਵੀ ਮੋਬਾਈਲ ਤੋਂ ਪਰਹੇਜ਼ ਕਰੀਏ, guru ਦਾ ਨਾਮ ਜਪਦੇ ਜਪਦੇ ਸੌਈਏ।